ਡੇ ਔਰ ਤੁਹਾਡੀ ਇੰਟੈਲੀਜੈਂਸ ਕੀ ਕਰ ਰਹੀ ਹੈ? ਆ ਮੇਰਾ ਵੀਰ ਆਇਆ ਹੀ ਹੈ ਇੱਥੇ, ਮੇਰੀ ਖਬਰ ਰੱਖਦੇ ਫਿਰਦੇ ਆ। ਤਨਵੀਰ ਭਰਾ ਮਿਲਾਇਆ ਸੀ ਨਾ, ਚਲੋ ਇਹਦੀ ਨਹੀਂ ਕੋਈ ਗਲਤੀ, ਵਿਚਾਰਾ ਇਹ ਤਾਂ ਡਿਊਟੀ ਕਰ ਰਿਹਾ। ਉਹ ਮੇਰੀ ਇੰਟੈਲੀਜੈਂਸ, ਮੈਂ ਤਾਂ ਲਾਈਵ ਹੋਣ ਲੱਗਿਆ। ਮਾਮਾ ਹੀਰ ਦਿਆ, ਮੇਰੀ ਕਾਹਦੀ, ਉਹਨੂੰ ਕਾਹਦੇ ਲਈ, ਇਹਨੂੰ ਕਿਸੇ ਹੋਰ ਪਾਸੇ ਲਾ ਦਿੰਦੇ, ਕੋਈ ਬਚਾਅ ਹੋ ਜਾਂਦਾ ਕਿਸੇ ਪਾਸੇ। ਸਾਡੀ ਜਿਹੜੇ ਅੱਜ ਸਾਰੀ, ਤੁਸੀਂ ਵੀ ਲਾਈਵ, ਮੈਂ ਵੀ ਲਾਈਵ, 20 ਕੈਮਰਿਆਂ 'ਚ ਲਾਈਵ ਆ, ਉੱਥੇ ਇੰਟੈਲੀਜੈਂਸ ਦੇ ਅਫਸਰ ਨੂੰ ਭੇਜਣ ਦੀ ਕੀ ਲੋੜ ਸੀ? ਉਹੀ ਗੱਲ ਜਾਖੜ ਸਾਹਿਬ ਨੇ ਚਿੱਠੀ ਲਿਖੀ ਹੈ ਕਿ ਇੰਟੈਲੀਜੈਂਸ ਦੇ ਅਫਸਰਾਂ ਦੀ ਡਿਊਟੀ ਲੱਗੀ ਹੈ ਕਿ ਕਾਂਗਰਸ ਦੀ ਮੀਟਿੰਗ 'ਚ ਕੀ ਹੋ ਰਿਹਾ, ਅਕਾਲੀ ਦਲ ਦੀ ਮੀਟਿੰਗ 'ਚ ਕੀ ਹੋ ਰਿਹਾ, ਮਜੀਠੀਆ ਕੀ ਬੋਲਣ ਡਿਆ, ਪ੍ਰਗਟ ਦੀ ਪ੍ਰਤਾਪ ਨਾਲ ਬਣਦੀ ਕਿ ਨਹੀਂ ਬਣਦੀ, ਰਾਜੇ ਦੀ ਰਾਣੇ ਨਾਲ ਬਣਦੀ ਕਿ ਨਹੀਂ ਬਣਦੀ। ਤੁਸੀਂ ਆ ਟੀਂਡੇ ਲੈਣੇ, ਨਾ ਬਣੇ ਕਿਸੇ ਦੀ ਬਣੇ ਨਾ ਬਣੇ, ਪਾਰਟੀਆਂ ਦਾ ਅੰਦਰੂਨੀ ਮਾਮਲਾ। ਇੰਟੈਲੀਜੈਂਸ ਜਿਸ ਕੰਮ ਨੂੰ ਲੱਗੀ ਹੈ, ਪੀਪਲ ਸੇਫਟੀ ਐਂਡ ਸਿਕਿਉਰਿਟੀ, ਉੱਥੇ ਤਾਂ ਕੰਮ ਕਰ ਲੈਣ ਦਿਓ। ਜਾਂ ਇਹ ਲੱਗਦੇ ਆ ਜਦੋਂ ਉਹ ਭਾਈ ਸਾਹਿਬ ਦਿੱਲੀਓਂ ਆਉਂਦੇ ਆ ਵਿਪਾਸਨਾ ਤੇ, ਜਾਂ ਉੱਥੇ ਲੱਗ ਜਾਂਦੀ ਹੈ, ਜਾਂ ਉਹਦੇ ਲੱਗ ਜਾਂਦੀ ਹੈ, ਉਹ ਜਿਹੜਾ ਹੋਰ ਆ ਜਿਹਦਾ ਹੁਣੇ ਵਿਆਹ ਹੋਇਆ, ਸਿਰ 'ਚ ਬਾਲ ਘੱਟ ਆ, ਉਹਦੇ ਕੀ ਨਾਂ? ਹਾਂਜੀ, ਹਾਂਜੀ, ਨਹੀਂ ਨਹੀਂ, ਹੁਣ ਵਿਆਹ ਹੋਇਆ ਗੁਰੂਆ, ਵਿਜੇ ਨਾਇਰ, ਉੱਥੇ ਲਾ ਦਿੰਦੇ ਹੋ। ਯਾਰ, ਜਿਸ ਕੰਮ ਨੂੰ ਟੈਕਸ ਪੇਅਰਸ ਮਨੀ ਹੈ, ਉੱਥੇ ਤਾਂ ਨਾ ਸੇਫਟੀ, ਨਾ ਸਿਕਿਉਰਿਟੀ, ਨਾ ਉੱਥੇ ਇੰਟੈਲੀਜੈਂਸ ਆ। Intelligence is being used to settle scores. SITs are being formed not to investigate the gangsters, but to settle scores, political scores. ਜਦ ਤੁਸੀਂ ਕੰਮ ਹੀ ਪੁੱਠੇ ਕਰਨ ਲੱਗ ਜਾਓਗੇ ਤੇ ਕੀ ਤੁਸੀਂ ਬਾਰਡਰ ਸਟੇਟ ਇੰਡੀਆ ਪਾਕਿਸਤਾਨ ਤੇ ਸਥਿਤ ਇਸ ਬਾਰਡਰ ਸਟੇਟ 'ਚ ਸੇਫਟੀ ਐਂਡ ਸਿਕਿਉਰਿਟੀ ਪ੍ਰੋਵਾਈਡ ਕਰ ਸਕੋਗੇ? ਕਿਉਂਕਿ ਤੁਹਾਡੀ ਪ੍ਰਾਇਓਰਿਟੀਜ਼ ਹੀ ਗਲਤ ਹੋ ਗਈਆਂ ਨੇ। ਔਰ ਆ 8 ਤਰੀਕ ਨੂੰ ਕਾਲੀਏ ਦੇ, ਉਸ ਤੋਂ ਇੱਕ ਦਿਨ ਪਹਿਲਾਂ ਪਟਿਆਲੇ ਬੰਬ ਬਲਾਸਟ, ਉਸ ਤੋਂ ਇੱਕ ਦਿਨ ਪਹਿਲਾਂ ਮੈਨੂੰ ਲੱਗਦਾ ਇੱਕ ਹੋਰ ਥਾਂ ਬਲਾਸਟ ਸੀ। 9 ਤਰੀਕ ਨੂੰ ਆ ਸਾਡੇ ਇੱਕ ਅੰਮ੍ਰਿਤਧਾਰੀ ਭੈਣ ਸੀ, ਜਿਹਦਾ ਪਿੰਡ ਕੰਗ, ਜਿੱਥੇ ਉਹਦੇ ਸਾਹਮਣੇ ਗੁਰੂ ਦੇ ਤਾਬੇ 'ਚ ਬੈਠੇ ਆ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਜਾ ਕੇ ਉਹਦਾ ਮਰਡਰ ਕਰਤਾ। 9 ਤਰੀਕ ਨੂੰ ਸ਼ਾਮ ਨੂੰ ਆ ਸਬ ਇੰਸਪੈਕਟਰ ਸਾਹਿਬ ਨੇ, ਚਰਨਜੀਤ ਸਿੰਘ, ਵੇਖੋ ਕਿੱਡੇ ਇਹ ਸ਼ਰਾਰਤੀ ਤੇ ਘਟੀਆ ਸੋਚ ਦੇ ਬੰਦੇ ਆ ਝਾੜੂ ਵਾਲੇ। ਆ ਗੱਲ ਸੁਣ ਲਓ ਕੀ ਲਿਖਦੇ ਆ, ਸ਼ਹੀਦ ਸਬ ਇੰਸਪੈਕਟਰ ਚਰਨਜੀਤ ਸਿੰਘ ਦੀ ਬਹਾਦਰੀ ਨੂੰ ਸਲਾਮ।
ਜਿਨ੍ਹਾਂ ਨੇ ਤਰਨਤਾਰਨ ਜ਼ਿਲ੍ਹੇ ਵਿੱਚ ਆਪਣੀ ਡਿਊਟੀ ਨਿਭਾਉਂਦੇ ਹੋਏ ਆਪਣੀ ਕੁਰਬਾਨੀ ਦਿੱਤੀ। ਉਹਨਾਂ ਦੀ ਅਥਾਹ ਹਿੰਮਤ ਅਤੇ ਸੇਵਾ ਪ੍ਰਤੀ ਵਚਨਬੱਧਤਾ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ। ਪੰਜਾਬ ਸਰਕਾਰ 1 ਕਰੋੜ ਰੁਪਏ ਦੀ ਐਕਸ ਗ੍ਰੇਸ਼ੀਆ ਰਾਸ਼ੀ ਪ੍ਰਦਾਨ ਕਰੇਗੀ ਅਤੇ HDFC bank 1 crore ਰੁਪਏ ਦੀ ਵਾਧੂ ਬੀਮਾ ਰਾਸ਼ੀ ਦੀ ਅਦਾਇਗੀ ਕਰੇਗੀ। ਅਸੀਂ ਆਪਣੇ ਸ਼ਹੀਦਾਂ ਅਤੇ ਉਹਨਾਂ ਦੇ ਪਰਿਵਾਰਾਂ ਨਾਲ ਮਜ਼ਬੂਤੀ ਨਾਲ ਖੜੇ ਹਾਂ। ਉਹਨਾਂ ਦੀ ਕੁਰਬਾਨੀ ਸਾਨੂੰ ਸਾਰਿਆਂ ਨੂੰ ਸਨਮਾਨ ਅਤੇ ਬਹਾਦਰੀ ਨਾਲ ਡਿਊਟੀ ਨਿਭਾਉਣ ਲਈ ਪ੍ਰੇਰਿਤ ਕਰਦੀ ਆ। ਭਗਵੰਤ ਮਾਨ, ਸ਼ਹੀਦ ਤਾਂ ਮੈਂ ਮੰਨ ਲਿਆ ਜੀ, ਮਗਰ ਭਗਵੰਤ ਮਾਨ ਜੀ, ਇਹ ਵੀ ਦੱਸਣਾ ਸੀਗਾ ਕਿ ਸ਼ਹੀਦ ISI ਦੀ ਗੋਲੀ ਨਾਲ ਹੋਇਆ, ਪਾਕਿਸਤਾਨ ਦੀ ਫੌਜ ਦੀ ਗੋਲੀ ਨਾਲ ਹੋਇਆ ਕਿ ਆਮ ਆਦਮੀ ਪਾਰਟੀ ਦੇ ਦਫ਼ਤਰ ਚੋਂ ਨਿਕਲਿਆ ਤੁਹਾਡਾ ਵਰਕਰ, ਜਿਹਨੂੰ ਤੁਸੀਂ ਭੂਏ ਚੜਾ ਛੱਡਿਆ। ਆਹ ਕੁਲਦੀਪ ਸਿੰਘ, ਉਹ ਹਰਜਿੰਦਰ ਲਾਲਪੁਰਾ MLA, ਜਿਹਨੂੰ ਉਸ ਵੇਲੇ ਇਲੀਗਲ ਮਾਈਨਿੰਗ ਤੋਂ ਜਦੋਂ ਇੱਕ SSP ਨੇ ਰੋਕਿਆ ਸੀ, ਉਸ ਵੇਲੇ ਇਹਦੀ ਚੂੜੀ ਟਿਬੜੀ ਟਾਈਟ ਕਰਦੇ ਤੇ ਅੱਜ ਇਹ ਦਿਨ ਨਾ ਵੇਖਣਾ ਪੈਂਦਾ। SI Charanjit ਜਿਉਂਦਾ ਹੁੰਦਾ, ਉਹਦੇ ਨਿੱਕੇ ਨਿੱਕੇ ਬੱਚਿਆਂ ਦਾ ਬਾਪ ਜਿਉਂਦਾ ਹੁੰਦਾ, ਉਸ ਘਰ ਦਾ ਸੁਹਾਗ ਨਾ ਉੱਜੜਦਾ। ਮੇਰੇ ਵੀਰੋ, a timely action in time ਕਿੰਨਾ ਕੁਝ ਬਚਾਅ ਕਰ ਸਕਦਾ ਸੀ, ਮਗਰ ਅੱਜ ਹਾਲਾਤ ਕੀ ਪੈਦਾ ਹੋ ਗਏ ਕਿ ਉਹਨੂੰ ਆਪਦੀ ਜਾਨ ਗਵਾਉਣੀ ਪਈ। ਔਰ ਜਿਹੜੇ ਉੱਥੇ DSP ਸਾਹਿਬ ਸਨ, ਸੋਨੀ ਸਾਹਿਬ, ਜੋ ਲਾਲਪੁਰਾ ਕਹਿੰਦਾ, ਜੇ ਲਾਲਪੁਰਾ ਕਹਿ ਦੇ ਦਿਨ ਆ, ਉਹ ਕਹੂਗਾ ਦਿਨ ਆ, ਜੇ ਉਹ ਕਹਿ ਦੂ ਰਾਤ ਹੈ ਤੇ ਰਾਤ ਹੈ। ਕੋਈ ਕਾਨੂੰਨ ਹੈ ਹੀ ਨਹੀਂ, ਉੱਤੇ ਪਰਚਾ ਕਿਉਂ ਨਹੀਂ ਜੀ, ਜਿਹਨੇ ਇਹ ਹਾਲਾਤ ਪੈਦਾ ਹੋਣ ਦਿੱਤੇ? ਇਸ ਲਈ ਅੱਜ ਉਹਨੂੰ ਸ਼ਹੀਦ ਕਹਿ ਕੇ ਕੀ ਉਹਨਾਂ ਬੱਚਿਆਂ ਦਾ ਬਾਪ ਮੁੜਿਓ? ਕੀ 1 ਕਰੋੜ ਰੁਪਈਆ ਦੇ ਕੇ ਉਹ ਬੱਚਿਆਂ ਨੂੰ ਆਪਦਾ ਪਿਤਾ ਦਾ ਪਿਆਰ ਮਿਲ ਜੂ? ਔਰ ਜਿਹਨੂੰ ਤੁਸੀਂ ਇਹ ਇਹ ਸਾਰੇ ਹਾਲਾਤ ਪੈਦਾ ਕਰ ਰਹੇ ਹੋ, ਤੁਸੀਂ ਆਪ ਕਰ ਰਹੇ ਹੋ, ਤੇ ਉਹਨਾਂ ਤੇ ਐਕਸ਼ਨ ਕਿਉਂ ਨਹੀਂ ਜੀ?